ਹਾਂਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਬਲਾਕ ਪ੍ਰਧਾਨ ਸਰਦਾਰ ਚਮਕੌਰ ਸਿੰਘ ਪੱਤੋ ਹੀਰਾ ਸਿੰਘ ਵੱਲੋਂ ਪਿੰਡ ਪੱਤੋ ਹੀਰਾ ਸਿੰਘ ਵਿਖੇ ਇੱਕ ਲੋਕ ਮਿਲਣੀ ਕਾਂਗਰਸ ਆਈ ਵੱਲੋਂ ਦੇ ਸੰਭਾਵੀ ਉਮੀਦਵਾਰ ਸਰਦਾਰ ਪਰਮਿੰਦਰ ਸਿੰਘ ਡਿੰਪਲ ਕਾਂਗਰਸ ਆਈ ਦੇ ਲੋਕ ਸਭਾ ਹਲਕਾ ਫਰੀਦਕੋਟ ਪ੍ਰਤੀ ਰੱਖੀ ਗਈ ਸੀ। ਸੋ ਉਚੇਚੇ ਤੌਰ ਤੇ ਪਹੁੰਚੇ ਸਰਦਾਰ ਪਰਮਿੰਦਰ ਸਿੰਘ ਡਿੰਪਲ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਸਾਰਿਆਂ ਦਾ, ਉਸ ਤੋਂ ਬਾਅਦ ਸਾਰੀ ਟੀਮ ਦਾ ਧੰਨਵਾਦ। ਅੱਜ ਪੱਤੋ ਦੇ ਵਿੱਚ ਮੈਂ ਸਮਝਦਾ ਵੀ ਅਸੀਂ ਕੰਮ ਕਰਦੇ ਆਂ, ਅਸੀਂ ਲੋਕਾਂ ਦੇ ਨਾਲ ਖੜਦੇ ਆਂ, ਤਾਈਓ ਰਾਤੋਂ ਰਾਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਇਕੱਠੇ ਹੋਏ। ਧੰਨਵਾਦ ਲੋਕਾਂ ਦਾ, ਦੇਣ ਨਹੀਂ ਦੇ ਸਕਦੇ। ਔਰ ਦੂਜੀ ਦੇਖੋ, ਇਹ ਲੋਕ ਮਿਲਣੀ ਸਾਡੀ ਜਿਹੜੀ ਪੱਤੋ ਦੀ, ਇਹ ਪੜਾਅ ਦਰ ਪੜਾਅ ਚੱਲ ਰਹੀ ਹੈ। ਅਸੀਂ ਲੋਕ ਸਭਾ ਦਾ ਸਿਸਟਮ ਬਣਾਇਆ ਹੋਇਆ, ਜਿਵੇਂ ਅੱਜ ਜੈਤੋ ਆ ਤਾਂ ਅਗਲੇ ਦਿਨ ਫਰੀਦਕੋਟ ਹੈ, ਅਗਲੇ ਦਿਨ ਫਰੀਦਕੋਟ ਹੈ ਤਾਂ ਉਦੋਂ ਅਗਲੇ ਦਿਨ ਪਰਸੋਂ ਮੈਂ ਰਾਮਪੁਰਾ ਫੂਲ ਸੀ, ਤੁਸੀਂ ਵੇਖਿਆ ਵੀ ਹੋਣਾ ਕਈਆਂ ਨੇ, ਉਹ ਦਫ਼ਤਰ ਦੇ ਵਿੱਚ ਲੋਕ ਮਿਲਣੀ ਵਾਲਾ ਪ੍ਰੋਗਰਾਮ ਸੀ, ਉੱਥੇ ਲੋਕਾਂ ਨੂੰ ਆਪਦੇ ਦੱਸਿਆ ਵੀ ਅਸੀਂ ਆਹ ਪੱਖ ਲੈ ਕੇ ਆਪਦੀ ਲੜਾਈ ਚਾਲੂ ਕੀਤੀ। ਹੁਣ ਉਸ ਤੋਂ ਬਾਅਦ ਅੱਜ ਪੱਤੋ ਦੇ ਵਿੱਚ ਸੀ, ਇਸ ਤੋਂ ਬਾਅਦ ਸਾਡਾ ਹੋਊਗਾ ਬਰਗਾੜੀ ਵੱਲ। ਸੋ ਇਹ ਲਗਾਤਾਰ ਅਸੀਂ ਚੱਲੇ ਹੋਏ ਹਾਂ, ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਕਰਦੇ ਹਾਂ। ਸੋ ਇਹਦੇ ਵਿੱਚ ਇਹ ਹੈ ਵੀ ਅਸੀਂ ਹੱਕਦਾਰ ਹੈ, ਪਿਛਲੇ ਪੱਚੀ ਸਾਲ ਤੋਂ ਪਾਰਟੀ ਦੀ ਸੇਵਾ ਕਰਦੇ ਆ ਰਹੇ ਹਾਂ, ਦਰੀਆਂ ਝਾੜ ਕੇ ਵਰਕਰ ਹੋ ਕੇ ਇੱਥੋਂ ਤੱਕ ਪਹੁੰਚੇ ਹਾਂ। ਸੋ ਮੈਂ ਪਾਰਟੀ ਦਾ ਪਾਰਟੀ ਮੂਹਰੇ ਆਪਦਾ ਪੱਖ ਰੱਖਿਆ ਵੀ ਮੈਂ ਲੋਕ ਸਭਾ ਲੜਨੀ ਆ। ਸੋ ਪਾਰਟੀ ਨੇ ਵੀ ਉਸ ਚੀਜ਼ ਨੂੰ ਸੀਰੀਅਸ ਲਿਆ ਵਾ। ਸੋ ਹਜੇ ਫੈਸਲਾ ਕੋਈ ਨਹੀਂ, ਜਲਦੀ ਆ ਜਾਊਗਾ। ਮੈਨੂੰ ਉਮੀਦ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਗੇ, ਮੈਨੂੰ ਉਮੀਦ ਹੈ ਸਾਡੇ ਆਪੋਜੀਸ਼ਨ ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ। ਸੋ ਜਿੰਨੀ ਲੀਡਰਸ਼ਿਪ ਸੀਨੀਅਰ ਹੈ, ਸਾਰਿਆਂ ਮੂਹਰੇ ਉਮੀਦ ਹੈ। ਸਾਡੇ ਆਸ਼ੂ ਜੀ ਨੇ, ਐਕਟਿੰਗ ਪ੍ਰਧਾਨ ਨੇ ਸਾਡੇ ਪੰਜਾਬ ਦੇ, ਸਾਰਿਆਂ ਮੂਹਰੇ ਉਮੀਦ ਹੈ। ਮੈਂ ਉਹਦਾ ਪੱਖ ਰੱਖਿਆ, ਮੈਂ ਕਿਹਾ ਅਗਰ ਜੇ ਸਾਡੇ ਪਰਿਵਾਰ ਦੇ ਕੰਮ 'ਚ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਮੈਨੂੰ ਹੁਣੀ ਦੱਸਿਆ ਜਾਵੇ। ਉਹ ਕਹਿੰਦੇ ਕੋਈ ਕਮੀ ਨਹੀਂ, ਤੂੰ ਤਕੜਾ ਹੋ ਕੇ ਕੰਮ ਕਰ। ਇਹ ਉਸੇ ਦੇ ਸਬੰਧ ਦੇ ਵਿੱਚ ਅਸੀਂ ਪੜਾਅ ਦਰ ਪੜਾਅ ਹਲਕਿਆਂ ਦੇ ਵਿੱਚ ਤੁਰੇ ਜਾ ਰਹੇ ਹਾਂ। ਇਹ ਤੋਂ ਬਾਅਦ ਸਾਡਾ ਹੋਰ ਪਿੰਡਾਂ ਦੇ ਵਿੱਚ ਵੀ ਹੈ, ਉਹ ਵੀ ਜਲਦੀ ਤੁਹਾਨੂੰ ਦੱਸ ਦਿੱਤਾ ਜਾਵੇ।
ਅੱਛਾ ਸਰ, ਲੋਕ ਸਭਾ ਚੋਣਾਂ ਪ੍ਰਤੀ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਤੇ ਰੂਪਰੇਖਾ ਜਿਹੜੀ ਨਿਊ, ਉਹ ਕਿਹੜੀ ਤਿਆਰ ਕੀਤੀ ਗਈ ਹੈ?
ਦੇਖੋ, ਹਜੇ ਸਾਡੀ ਚੋਣ ਮੈਨੀਫੈਸਟੋ ਦੀ ਜਿਹੜੀ ਮੀਟਿੰਗ ਤਾਂ ਹੋ ਗਈ ਹੈ, ਪਰ ਉਹ ਸਾਡਾ ਹਜੇ ਜਾਰੀ ਹੋਣਾ, ਉਹ ਜਲਦੀ ਤੁਹਾਡੇ ਲੋਕਾਂ ਵਿੱਚ ਆ ਜਾਊਗਾ। ਸਭ ਤੋਂ ਪਹਿਲਾਂ ਤਾਂ ਅਸੀਂ ਐਮਐਸਪੀ ਦੀ ਗਰੰਟੀ ਦਿੱਤੀ ਹੈ ਔਰ ਉਸ ਤੋਂ ਬਾਅਦ ਔਰਤਾਂ ਦੇ ਰੋਜ਼ਗਾਰ ਦੀ ਗਰੰਟੀ ਦਿੱਤੀ ਹੈ। ਸੋ ਹਜੇ ਬੜਾ ਕੁਝ ਆਉਣਾ ਵਾ, ਹਜੇ ਤਾਂ ਫਿਲਹਾਲ ਟਿਕਟ ਫਾਈਨਲ ਹੋ ਲੈਣ ਦਿਓ। ਲੋਕਾਂ ਦੀ ਕਚਹਿਰੀ ਦੇ ਵਿੱਚ ਹੱਕ ਸੱਚ ਹੀ ਲੈ ਕੇ ਜਾਵਾਂਗੇ ਤੇ ਹੱਕ ਸੱਚ ਦੀ ਹੀ ਲੜਾਈ ਲੜਾਂਗੇ।
ਅੱਛਾ ਸਰ, ਜਿਵੇਂ ਦੋ ਕੈਂਡੀਡੇਟ ਆ ਜਿਹੜੇ ਆਪਣੇ ਭਾਜਪਾ ਵੱਲੋਂ ਤੇ ਆਮ ਆਦਮੀ ਪਾਰਟੀ ਕਲਾਕਾਰ ਤਾਰੇ ਗਏ ਨੇ, ਠੀਕ ਹੈ, ਕਲਾਕਾਰ ਜਦੋਂ ਇਹ ਚੋਣਾਂ ਆਉਂਦੀਆਂ ਉਦੋਂ ਪੈਰਾਸ਼ੂਟ ਰਾਹੀਂ ਤਾਰੇ ਜਾਂਦੇ ਨੇ, ਤੇ ਇਹਨਾਂ ਬਾਰੇ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਦਾ ਕਲਾਕਾਰ ਲਿਆਂਦਾ ਇੱਕ, ਚਲੋ ਸਤਿਕਾਰਯੋਗ ਹੈ, ਫਿਲਮਾਂ 'ਚ ਤਾਂ ਉਹ ਚੰਗਾ ਵਾ। ਸੋ ਕਿਉਂਕਿ ਉਹ ਅਲੱਗ-ਅਲੱਗ ਭੇਸ ਬਦਲ ਸਕਦੇ ਆ, ਉਹ ਲੇਡੀਜ਼ ਵੀ ਬਣ ਸਕਦੇ, ਉਹ ਬੰਦੇ ਵੀ ਬਣ ਸਕਦੇ, ਸਾਰਾ ਕੁਝ ਕਰ ਸਕਦੇ। ਪਰ ਜੇ ਤੁਸੀਂ ਇਹ ਸੋਚੋ ਵੀ ਲੋਕਾਂ ਦੀ ਕਚਹਿਰੀ 'ਚੋਂ ਪੂਰੇ ਨਹੀਂ ਉਤਰ ਸਕਦੇ, ਸਟੇਜ ਤੇ ਜ਼ਿੰਦਗੀ ਦੇ ਵਿੱਚ ਬਹੁਤ ਫਰਕ ਹੈ। ਉਹ ਇੱਕ ਢਾਈ ਘੰਟਿਆਂ ਦੀ ਜ਼ਿੰਦਗੀ ਹੈ, ਇਹਦੇ ਵਿੱਚ ਲੋਕਾਂ ਦੀਆਂ ਦੁੱਖ ਤਕਲੀਫਾਂ ਵਾ, ਲੋਕਾਂ ਦਾ ਦਰਦ ਹੈ ਜਿਹੜਾ ਤੁਹਾਡੇ ਮੂਹਰੇ ਉਛਲ ਕੇ ਆਉਂਦਾ, ਉਹਦਾ ਫੈਸਲਾ ਕਰਨਾ ਤੁਸੀਂ। ਸੋ ਕਿਤੇ ਨਾ ਕਿਤੇ, ਔਰ ਦੂਜੇ ਤੁਸੀਂ ਹੰਸਰਾਜ ਜੀ ਵੇਖ ਲਓ, ਮੇਰੇ ਸਤਿਕਾਰਯੋਗ ਨੇ, ਸਾਡੇ ਪੰਜਾਬ ਦੀ ਕਿਸੇ ਟਾਈਮ ਕਿਸੇ ਟਾਈਮ ਨੁਮਾਇੰਦਗੀ ਕਰਦੇ ਹੁੰਦੇ ਸੀ। ਸੋ ਉਹਨਾਂ 'ਚ ਇਹ ਨਹੀਂ ਪਤਾ, ਮੈਂ ਸਾਰੇ ਧਰਮਾਂ ਦਾ ਬਹੁਤ ਦਿਲੋਂ ਸਤਿਕਾਰ ਕਰਦਾ। ਉਹਨਾਂ ਨੇ ਇੱਕ ਦਿਨ ਮੈਨੂੰ ਯਾਦ ਹੈ, ਇੱਕ ਸਟੇਜ ਤੋਂ ਛਾਲ ਮਾਰੀ। ਅਸੀਂ ਪੁੱਛਿਆ ਜੀ ਹੰਸਰਾਜ ਜੀ ਕੀ ਗੱਲ ਹੋ ਗਈ? ਕਹਿੰਦੇ ਮੇਰੇ 'ਚ ਪੌਣ ਆ ਗਈ ਸੀ। ਪੌਣ ਦੇ ਵਿੱਚ ਹੀ ਉਹ ਦਿੱਲੀ ਚਲੇ ਗਏ, ਉੱਥੋਂ ਜਾ ਕੇ ਇਲੈਕਸ਼ਨ ਲੜਦੇ ਔਰ ਉੱਥੇ ਫੈਸਲਾ ਕੀਤਾ ਵੀ ਮੈਂ ਤਾਂ ਇੱਕ ਹੈਂਡ ਵਗਾਉਣੀ ਸੀ, ਇੱਕ ਵਾਰੀ ਐਮਪੀ ਬਣਨਾ ਸੀ, ਬਣ ਗਿਆ। ਹੁਣ ਉਸ ਤੋਂ ਬਾਅਦ ਉਹ ਬੰਦਾ ਉੱਠ ਕੇ ਫਰੀਦਕੋਟ ਘੱਲ ਦਿੱਤਾ ਗਿਆ। ਸੋ ਮੈਨੂੰ ਇਹ ਦੱਸੋ ਯਾਰ, ਇਹ ਹੈ ਕਿਹਦੇ ਹੈ? ਜਲੰਧਰ ਵਾਲੇ ਕਹਿੰਦੇ ਸਾਡਾ ਵਾ, ਦਿੱਲੀ ਵਾਲੇ ਕਹਿੰਦੇ ਸਾਡਾ ਵਾ, ਹੁਣ ਫਰੀਦਕੋਟ ਵਾਲੇ ਕਹਿੰਦੇ ਆ, ਫਰੀਦਕੋਟ ਵਾਲਿਆਂ ਨਾਲ ਧੱਕੇ ਨਾਲ ਕਹਿੰਦੇ ਵੀ ਕਹਿ ਸਾਡੇ ਤੁਸੀਂ ਕਹੋ ਵੀ ਇਹ ਸਾਡਾ ਵਾ। ਕਿਸੇ ਦੇ ਨਹੀਂ ਇਹ ਲੋਕ। ਇੱਕ ਵੀਹ ਸਾਲ ਬੰਦਾ ਸਾਰੀ ਉਮਰ, ਮੇਰੀਆਂ ਚੌਥੀ ਪੀੜ੍ਹੀ ਹੈ ਸਿਆਸਤ 'ਚ, ਤੇ ਧਰਮਕੋਟ ਦੇ ਵਿੱਚ ਚੌਥੀ ਪੀੜ੍ਹੀ ਬਾਅਦ ਐਂ ਲੱਗਦਾ ਵੀ ਹਾਂ ਯਾਰ ਅਸੀਂ ਹਰ ਜਗ੍ਹਾ ਖੜਦੇ ਆਂ, ਐਮਐਲਏ ਸ਼ਿਪਾਂ ਵੀ ਰਹੀਆਂ, ਹਰ ਇਲੈਕਸ਼ਨ ਲੜਿਆ। ਸੋ ਕਿਤੇ ਨਾ ਕਿਤੇ ਯਾਰ ਇਹ ਕੀ ਸਿਸਟਮ ਪਾਰਟੀਆਂ ਨੇ ਚਲਾਤਾ? ਜੇ ਦਿੱਲੀੋਂ ਨਹੀਂ ਤਾਂ ਪੰਜਾਬ, ਜੇ ਪੰਜਾਬ ਨਹੀਂ ਤਾਂ ਛੱਤੀਸਗੜ੍ਹ, ਜੇ ਛੱਤੀਸਗੜ੍ਹ ਨਹੀਂ ਤਾਂ ਉੱਤਰਾਖੰਡ। ਤੇ ਸਾਡੀ ਸਾਂਝ ਕੀ ਹੈ ਲੀਡਰ ਨਾਲ, ਦੱਸੋ ਮੈਨੂੰ? ਜਦੋਂ ਨੂੰ ਪਰਮਿੰਦਰ ਸਿੰਘ ਡਿੰਪਲ ਦਾ ਪਤਾ ਲੱਗਣਾ, ਉਦੋਂ ਨੂੰ ਤਾਂ ਉਹਨਾਂ ਨੇ ਗਾਂਹ ਕਿਤੇ ਚਲੇ ਜਾਣਾ। ਸੋ ਕਿਤੇ ਨਾ ਕਿਤੇ ਮੈਂ ਇਸ ਸਿਸਟਮ ਨੂੰ ਬਿਲਕੁਲ ਗਲਤ ਮੰਨਦਾ। ਨਾਲੇ ਫਰੀਦਕੋਟ ਫਰੀਦਕੋਟੀਆਂ ਦਾ ਇਹ ਇਹ ਨਹੀਂ ਮੈਂ ਕਹਿੰਦਾ ਵੀ ਸਾਰਿਆਂ ਦਾ ਜੀ ਸਦਕੇ ਆਉਣ, ਉਹ ਕੋਈ ਕਹਿੰਦਾ ਨਾਨਕੇ ਹੈ, ਪਰ ਕਿਤੇ ਨਾ ਕਿਤੇ ਇੱਕ ਲੀਡਰ ਕਹਿੰਦਾ ਹੀ ਮੇਰੇ ਨਾਨਕੇ ਇੱਥੇ, ਤੇ ਮੈਂ ਕਿਹਾ ਮੈਂ ਉਹਦਾ ਧੰਨਵਾਦ ਕਰਦਾ, ਪਰ ਨਾਨਕਿਆਂ ਨੂੰ ਇਹ ਜ਼ਰੂਰ ਦੱਸ ਦਿਓ ਵੀ ਦੋਹਤੇ ਦਾ ਕਾਰ ਵਿਹਾਰ, ਦੋਹਤੇ ਨੂੰ ਆਉਂਦੇ ਨੂੰ ਨਾਨੀ ਪਿਆਰ ਦਿੰਦੀ ਹੈ, ਇਹ ਨਹੀਂਗਾ ਵੀ ਘਰ ਦੀ ਮਾਲਕੀ ਬਣਾਉਂਦੇ। ਸੋ ਕਦੇ ਕਦੇ ਇਹਨਾਂ ਨੂੰ ਕਹੋ ਵੀ ਪੋਤਿਆਂ ਦਾ ਵੀ ਖਿਆਲ ਰੱਖਣ, ਅਸੀਂ ਬੜੀ ਲੜਾਈ ਲੜੀ ਹੈ ਇਸ ਲੋਕ ਸਭਾ ਦੇ ਵਿੱਚ। ਸੋ ਫਿਲਹਾਲ ਐਤਕੀ ਲੱਗਦਾ ਵਾ ਵੀ ਪੋਤਿਆਂ ਦੀ ਲੜਾਈ ਸਿਰੇ ਲੱਗੂਗੀ। ਸੋ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਯਾਰ, ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਤੁਹਾਡਾ ਤੁਸੀਂ ਕਰ ਕੀ ਸਕਦੇ ਆ ਸਾਡੇ ਵਾਸਤੇ। ਮੈਨੂੰ ਇੰਨੇ ਸਾਲ ਹੋ ਗਏ, ਸੜਕੋ ਸੜਕੀ ਤੁਰੇ ਫਿਰਦੇ ਨੂੰ ਮੈਨੂੰ ਇੱਕ ਇੱਕ ਦਰਦ ਪਤਾ ਵੀ ਜੈਤੋ 'ਚ ਕੀ ਪ੍ਰੋਬਲਮ ਹੈ, ਕੋਟਕਪੂਰੇ 'ਚ ਕੀ ਪ੍ਰੋਬਲਮ ਹੈ, ਧਰਮਕੋਟ 'ਚ ਕੀ ਪ੍ਰੋਬਲਮ ਹੈ ਜਾਂ ਨਿਹਾਲ ਸਿੰਘ ਵਾਲਾ 'ਚ ਕੀ ਪ੍ਰੋਬਲਮ ਹੈ। ਮੈਨੂੰ ਇਹਨਾਂ ਨੂੰ ਇਹੀ ਪੁੱਛ ਲਓ ਉਹਨੂੰ ਕੋਈ, ਤੁਸੀਂ ਸਾਨੂੰ ਇਹੀ ਦੱਸ ਦਿਓ ਵੀ ਤੁਹਾਡੀ ਪਾਰਟੀ ਦੇ ਕਿੰਨੇ ਲੀਡਰ ਹੈ ਸਾਰੇ ਲੋਕ ਸਭਾ। ਸੋ ਕਿਤੇ ਨਾ ਕਿਤੇ ਬਿਲਕੁਲ ਇਹਨਾਂ ਨੂੰ ਤਾਂ ਇਹ ਆਉਂਦੇ ਆ ਮਲਾਈ ਲਾਉਣ। ਇੱਕ ਬੰਦੇ ਨੂੰ ਕਰੋੜ ਰੁਪਈਆ ਮਹੀਨੇ ਦਾ ਬਣਦਾ, ਉਹਨੇ ਤੁਹਾਡੇ ਤੋਂ ਲੈਣਾ ਕੀ ਹੈ? ਸਾਰੀ ਜਿਹੜੀ ਧੱਕੇ ਖਾ ਕੇ ਉਹਨੂੰ ਇਹ ਡੇਢ ਮਹੀਨੇ ਬਾਅਦ ਤਨਖਾਹ ਮਿਲਣੀ ਹੈ ਤੇ ਕਿੱਥੇ ਉਹਦੀ ਦਸਾਂ ਮਿੰਟਾਂ ਦੇ ਵਿੱਚ ਉਹਨੂੰ ਦੋ ਲੱਖ ਰੁਪਈਆ ਬਣ ਜਾਣਾ। ਉਹਨੇ ਲੋਕ ਸਭਾ ਵਾਲਿਆਂ ਤੋਂ ਕਰਾਉਣਾ ਕੀ ਹੈ? ਉਹ ਸਨੀ ਦਿਓਲ ਜੀ ਨੇ ਹਾਲਾਤ ਮਾੜੇ ਕਰਤੇ, ਇਹ ਵੀ ਸਾਡੇ ਸਤਿਕਾਰਯੋਗ ਹੈ ਮੁਹੰਮਦ ਸਦੀਕ ਜੀ, ਇਹਨਾਂ ਇਹ ਵੀ ਨਹੀਂ ਲੱਭੇ। ਮੈਂ ਤਾਂ ਗਾਂਹ ਵੀ ਲੀਡਰਾਂ ਨੂੰ ਕਹਿਣਾ ਵੀ ਜਿਹੜਾ ਲੱਭਦਾ ਨਹੀਂ ਉਹਦਾ ਬਾਈਕਾਟ ਕਰ ਦਿਓ। ਸੋ ਧੰਨਵਾਦ ਤੁਹਾਡੇ ਚੈਨਲ ਦਾ, ਬਹੁਤ ਬਹੁਤ ਧੰਨਵਾਦ।